ਇਸਤਰੀ ਦੇ ਪਤੀ ਦਾ ਛੋਟਾ ਭਰਾ, ਉਹਨੂੰ ਦੇਵਰ ਦਿਓਰ ਕਿਹਾ ਜਾਂਦਾ। ਉਹਦੀ ਜਿਹੜੀ ਪਤਨੀ, ਗੁਰੂ ਨਾਨਕ ਸਾਹਿਬ ਕਹਿੰਦੇ ਦੇਰ ਤੇਰੀ ਜਿਹੜੀ ਉਹ ਦਰਾਣੀ ਲੱਗਦੀ ਹੈ। ਪਤੀ ਦਾ ਜਿਹੜਾ ਵੱਡਾ ਭਰਾ ਤੇਰਾ ਜੇਠ ਲੱਗਦਾ ਤੇ ਉਹਦੇ ਘਰ ਵਾਲੀ ਪਤਨੀ ਤੇਰੀ ਜਠਾਣੀ ਲੱਗਦੀ ਹੈ। ਇਹ ਰਿਸ਼ਤੇ ਜੀਵ ਰੂਪ ਇਸਤਰੀਆਂ ਦੇ ਬਣਦੇ ਸੰਸਾਰ ਅੰਦਰ। ਕਿਸੇ ਦੇ ਭੂਆ ਦਾ ਰਿਸ਼ਤਾ, ਨਾਨੀ ਦਾ, ਮਾਸੀ ਦਾ ਰਿਸ਼ਤਾ, ਦਰਾਣੀਆਂ ਤੇ ਜਠਾਣੀਆਂ ਦੇ ਰਿਸ਼ਤੇ ਹਨ।
ਆਵਨ ਵੰਜਨ ਨਾ ਰਹਿਣਾ।
ਇਹ ਸਾਰੇ ਜਿੰਨੇ ਗਿਣੇ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸਾਰੇ ਦੇ ਸਾਰੇ ਜਨਮ ਲੈ ਕੇ ਆਵਨ ਆਉਂਦੇ ਨੇ, ਆਪੋ ਆਪਣੀਆਂ ਉਮਰਾਂ ਭੋਗ ਕਰਕੇ ਵੰਝਣ ਇਹ ਚਲੇ ਜਾਂਦੇ ਨੇ। ਨਾ ਇੱਥੇ ਸਾਧ ਸੰਗਤ ਮਾਮੇ ਰਹਿਣੇ, ਨਾ ਮਾਮੀਆਂ ਰਹਿਣੀਆਂ, ਤੇ ਨਾ ਇਸ ਪ੍ਰਕਾਰ ਦੇ ਨਾਲ ਭੂਆ, ਨਾਨੀ, ਮਾਸੀਆਂ, ਦੇਰ, ਜਠਾਨੜੀਆਂ, ਇਹ ਸਾਰੀਆਂ ਦੀਆਂ ਸਾਰੀਆਂ ਵੰਝਣ ਚਲੀਆਂ ਜਾਣਗੀਆਂ। ਕਿਸੇ ਨੇ ਸਦੀਵ ਨਹੀਂ ਰਹਿਣਾ ਇਸ ਦੁਨੀਆ ਦੇ ਵਿੱਚ।
ਦੂਰ।